ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਰਸਮ ਤੋਂ ਉਚਾਰਨ ਕੀਤਾ ਸ਼ਬਦ ਧਨਾਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਚੌਂਹਠ ਤੇ ਸੁਭਾਇਮਾਨ ਹੈ। ਗੁਰੂ ਪਾਤਸ਼ਾਹ ਜੀ ਇਸ ਸ਼ਬਦ ਦੇ ਰਾਹੀਂ ਦੋ ਧਨ ਜੋ ਸੰਸਾਰ ਦੇ ਵਿੱਚ ਮਨੁੱਖ ਇਕੱਠੇ ਕਰਦਾ ਹੈ, ਉਹਨਾਂ ਦੀ ਗੱਲ ਕੀਤੀ ਗਈ ਹੈ। ਸੋ ਆਓ ਵਿਚਾਰ ਦੇ ਨਾਲ ਸਾਂਝ ਪਾਈਏ। ਪਾਤਸ਼ਾਹ ਜੀ ਰਹਾਉ ਵਾਲੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਗੁਰਮੁਖ ਹਰ ਰਸ ਚਾਖੇ ਕੋਏ। ਗੁਰਮੁਖ ਦਾ ਅਰਥ ਹੈ ਗੁਰੂ ਦੇ ਮਾਰਗ ਤੇ ਚੱਲਣ ਵਾਲਾ ਮਨੁੱਖ, ਭਾਗਾਂ ਵਾਲਾ ਮਨੁੱਖ, ਜਿਹਨੇ ਗੁਰੂ ਦੀ ਚਾਲ ਨੂੰ ਸਮਝ ਲਿਆ ਤੇ ਗੁਰੂ ਦੀ ਚਾਲ ਨਾਲ ਚਾਰ ਲਾ ਕੇ ਤੁਰਨ ਲੱਗ ਪਿਆ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਾਤਸ਼ਾਹ ਜੀ ਕਹਿੰਦੇ ਉਹ ਹੈ ਗੁਰਮੁਖ ਜਿਹੜਾ ਗੁਰੂ ਦੀ ਚਾਲ ਨਾਲ ਚਾਰ ਲਾਉਣਾ ਸਿੱਖ ਜਾਂਦਾ ਏ ਤੇ ਨਾਲ ਦੀ ਨਾਲ ਗੁਰੂ ਦੇ ਕਹੇ ਬਚਨਾਂ ਤੇ ਪਹਿਰਾ ਦੇਣ ਲੱਗ ਪੈਂਦਾ ਏ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਿਰਪਾ ਕਰਦੇ ਰਹਾਉ ਵਾਲੇ ਬੰਦ ਦੇ ਵਿੱਚ, ਗੁਰਮੁਖ ਹਰ ਰਸ ਚਾਖੇ ਕੋਏ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਮਾਰਗ ਤੇ ਚੱਲਣ ਵਾਲਾ ਕਰਮਾਂ ਵਾਲਾ ਮਨੁੱਖ ਇਸ ਹਰੀ ਰਸ ਨੂੰ ਚੱਖ ਲੈਂਦਾ ਏ ਤੇ ਇਸ ਸਦਾ ਆਨੰਦ ਹੋਵੇ ਦਿਨ ਰਾਤੀ। ਕਹਿੰਦੇ ਫਿਰ ਉਹਦੀ ਜ਼ਿੰਦਗੀ ਦੇ ਅੰਦਰ ਦਿਨ ਰਾਤ ਆਨੰਦ ਬਣਿਆ ਰਹਿੰਦਾ ਏ। ਪੂਰੇ ਭਾਗ ਪ੍ਰਾਪਤ ਹੋਏ। ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਇਹ ਧਨ ਪ੍ਰਾਪਤ ਹੁੰਦਾ ਏ, ਹਰੇਕ ਨੂੰ ਪ੍ਰਾਪਤ ਨਹੀਂ ਹੁੰਦਾ। ਇਹ ਨਹੀਂ ਕਿ ਕਿਸੇ ਨੇ ਸੋਚ ਲਿਆ ਕਿ ਮੈਨੂੰ ਇਹ ਧਨ ਮਿਲ ਜੇ ਤੇ ਉਹਨੂੰ ਉਸੇ ਵੇਲੇ ਮਿਲ ਜੇਗਾ। ਸਾਹਿਬ ਦੀ ਬਾਣੀ ਕਹਿੰਦੀ ਹੈ, ਆਪਨ ਲੀਆ ਜੇ ਮਿਲੇ ਤਾਂ ਸਭ ਕੋ ਭਾਖਟ ਹੋਏ, ਕਰਮਾਂ ਉੱਪਰ ਨਿਬੜੇ ਜੇ ਲੋਚੇ ਸਭ ਕੋਏ। ਪਾਤਸ਼ਾਹ ਕਹਿੰਦੇ ਇਹ ਕਰਮਾਂ ਤੇ ਨਿਰਭਰ ਹੈ, ਤੇਰੇ ਕੰਮ ਕਿਹੋ ਜਿਹੇ ਨੇ, ਕੰਮਾਂ ਤੋਂ ਕਰਮ ਬਣ ਗਏ, ਹੁਣ ਉਹਨਾਂ ਕਰਮਾਂ ਤੇ ਨਿਰਭਰ ਹੈ ਵੀ ਤੈਨੂੰ ਕਿਹੜੀ ਚੀਜ਼ ਪ੍ਰਾਪਤ ਹੋਣੀ ਹੈ, ਸੁੱਖ ਮਿਲਣਾ ਹੈ ਕਿ ਜਾਂ ਦੁੱਖ ਮਿਲਣਾ ਹੈ। ਜੇ ਚਾਹਤ ਦੇ ਨਾਲ ਹੀ ਸਾਰਿਆਂ ਨੂੰ ਸਹੀ ਜ਼ਿੰਦਗੀ ਮਿਲ ਜਾਵੇ ਜਾਂ ਚਾਹਨ ਦੇ ਨਾਲ ਹੀ ਸਾਰਿਆਂ ਨੂੰ ਰੁਤਬੇ ਮਿਲ ਜਾਣ, ਫਿਰ ਤਾਂ ਸਾਰੀ ਦੁਨੀਆ ਹੀ ਵੱਡਿਆਂ ਭਾਗਾਂ ਵਾਲੀ ਬਣ ਜਾਏਗੀ, ਫਿਰ ਤਾਂ ਕਿਸੇ ਨੂੰ ਬਹੁਤੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਪਵੇਗੀ। ਪਰ ਹਰੇਕ ਵਿਸ਼ੇ ਤੇ ਭਾਵੇਂ ਦੁਨਿਆਵੀ ਡਿਊਟੀ ਲੈਣੀ ਹੈ, ਦੁਨਿਆਵੀ ਨੌਕਰੀ ਲੈਣੀ ਹੈ, ਨਿਰੰਕਾਰ ਦੇ ਘਰ ਦੀ ਅਵਸਥਾ ਨੂੰ ਸਮਝਣਾ ਹੈ, ਮਿਹਨਤ ਕਰਨੀ ਪੈਂਦੀ ਹੈ। ਜਿੰਨੀ ਜਿੰਨੀ ਕੋਈ ਮਿਹਨਤ ਕਰੀ ਜਾਏਗਾ, ਸੰਸਾਰ 'ਚ ਨੌਕਰੀ ਲੈਣੀ ਹੈ ਤੇ ਸੰਸਾਰ ਦਾ ਇਤਿਹਾਸ ਪੜ੍ਹਨਾ ਪਏਗਾ, ਸੰਸਾਰ ਦੇ ਕਾਰੋਬਾਰ ਨੂੰ ਸਮਝਣਾ ਪਏਗਾ। ਜੇ ਨਿਰੰਕਾਰ ਦੇ ਘਰ ਵਿੱਚ ਜਗ੍ਹਾ ਲੈਣੀ ਹੈ ਤੇ ਨਿਰੰਕਾਰੀ ਬਾਣੀ ਨਾਲ ਸਾਂਝ ਪਾਉਣੀ ਪਵੇਗੀ।
ਗੁਰਮੁਖ ਹਰ ਰਸ ਚਾਖੇ ਕੋਏ, ਤੇ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੇ ਭਾਗ ਪ੍ਰਾਪਤ ਹੋਏ ਰਹਾਉ। ਪਹਿਲੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਹਰ ਨਾਮ ਧਨ ਨਿਰਮਲ ਅਤ ਅਪਾਰਾ। ਕਹਿੰਦੇ ਹਰੀ ਪਰਮਾਤਮਾ ਦਾ ਜਿਹੜਾ ਨਾਮ ਧਨ ਹੈ ਉਹ ਨਿਰਮਲ ਹੈ ਤੇ ਅਪਾਰ ਹੈ, ਬੇਅੰਤ, ਮੁੱਕਣ ਵਾਲਾ ਨਹੀਂ ਹੈ। ਗੁਰ ਕੈ ਸ਼ਬਦ ਭਰੇ ਭੰਡਾਰਾ। ਕਹਿੰਦੇ ਇਹ ਧਨ ਦੀ ਸਮਝ ਕਦੋਂ ਲੱਗੀ? ਜਦੋਂ ਗੁਰੂ ਦੇ ਸ਼ਬਦ ਨੂੰ ਸਮਝਿਆ। ਗੁਰੂ ਦੇ ਸ਼ਬਦ ਨਾਲ, ਗੁਰੂ ਦੇ ਗਿਆਨ ਨਾਲ ਇਹ ਭੰਡਾਰ ਭਰੇ ਪਏ ਨੇ। ਮੱਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਗੁਰੂ ਦੀ ਸਿੱਖਿਆ ਸੁਣ ਕੇ ਮੰਨ ਲਈ, ਸਾਹਿਬ ਜੀ ਕਹਿੰਦੇ ਤੇਰੀ ਮੱਤ ਦੇ ਵਿੱਚ ਰਤਨ ਜਵਾਹਰ ਲਾਲ ਮਾਣਕ ਪ੍ਰਗਟ ਹੋ ਜਾਣਗੇ, ਉਹਨਾਂ ਨੂੰ ਫਿਰ ਕੋਈ ਖਰੀਦ ਨਹੀਂ ਸਕਦਾ। ਜਿਨ੍ਹਾਂ ਦੇ ਅੰਦਰ ਪ੍ਰਗਟ ਹੋਏ ਉਹਨਾਂ ਨੂੰ ਕੋਈ ਖਰੀਦ ਨਹੀਂ ਸਕਿਆ। ਚਾਹੇ ਉਹ ਭਾਈ ਸੁਬੇਗ ਸਿੰਘ, ਉਹਨਾਂ ਦਾ ਪੁੱਤਰ ਅਠਾਰਾਂ ਸਾਲ ਦੀ ਉਮਰ ਦਾ ਸਾਹਬਾਜ਼ ਸਿੰਘ ਚਰਖੜੀ ਦੇ ਉੱਤੇ ਚੜ੍ਹ ਕੇ ਸ਼ਹਾਦਤ ਦਾ ਜਾਮ ਤੇ ਪੀ ਲੈਂਦੇ ਨੇ, ਪਰ ਆਪਣੇ ਗੁਰੂ ਵਾਲੇ ਪਾਸੇ ਪਿੱਠ ਨਹੀਂ ਕਰਦੇ, ਗੁਰੂ ਵਾਲੇ ਪਾਸੇ ਮੁੱਖ ਰੱਖਦੇ ਨੇ ਤੇ ਗੁਰੂ ਦੀ ਸਿੱਖੀ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਵੀ ਆਪਣਾ ਨਾਮ ਰੋਸ਼ਨ ਕਰ ਗਏ, ਕਿਉਂਕਿ ਗੁਰੂ ਦੇ ਸਨਮੁਖ ਰਹੇ। ਸਤਾਰਾਂ ਸੌ ਛਿਆਲੀ ਦਾ ਇਹ ਵਾਕਾ ਹੈ। ਯਹੀਆ ਖਾਨ, ਜ਼ਕਰੀਆ ਖਾਨ ਦੇ ਮੁੰਡੇ ਨੇ ਇਹਨਾਂ ਨੂੰ ਸ਼ਹੀਦ ਕਰਵਾਇਆ। ਪਰ ਅਸੀਂ ਉਹਨਾਂ ਸ਼ਹੀਦਾਂ ਨੂੰ ਤਾਂ ਭੁੱਲੀ ਜਾ ਰਹੇ ਹਾਂ ਜਿਨ੍ਹਾਂ ਨੇ ਸੱਚੀ ਮੁੱਚੀ ਸ਼ਹਾਦਤ ਦਾ ਅਰਥ ਜਿਹੜੇ ਸੁਕਰਾਤ ਤੋਂ ਪੁੱਛਣਾ ਹੈ, ਉਹ ਕਹਿੰਦਾ ਸ਼ਹਾਦਤ ਦਾ ਅਰਥ ਹੈ ਜਿਹਦੇ ਅੱਗੇ ਇਹ ਸਵਾਲ ਰੱਖਿਆ ਜਾਵੇ, ਇੱਕ ਪਾਸੇ ਮੌਤ ਹੀ, ਜੇ ਤੂੰ ਆਪਣੇ ਧਰਮ ਤੋਂ ਆਪਣੇ ਕਾਇਦਾ ਕਾਨੂੰਨ ਤੋਂ ਗਿਰ ਜਾਵੇਂ ਤਾਂ ਤੈਨੂੰ ਜ਼ਿੰਦਗੀ ਮਿਲ ਜਾਏਗੀ, ਤੇ ਜੇ ਤੂੰ ਆਪਣੇ ਧਰਮ ਦੇ ਕਾਇਦਾ ਕਾਨੂੰਨ ਤੇ ਪੂਰਾ ਖਰਾ ਉਤਰਨਾ ਹੈ ਫਿਰ ਤੈਨੂੰ ਮੌਤ ਮਿਲੇਗੀ। ਇਹਨੂੰ ਕਹਿੰਦੇ ਸ਼ਹਾਦਤ। ਪਰ ਅੱਜ ਤਾਂ ਗੁਰੂ ਰਾਖਾ ਹੈ, ਹਰ ਇੱਕ ਹੀ ਸ਼ਹੀਦ ਬਣ ਜਾਂਦਾ। ਸ਼ਹੀਦ ਉਹੀ ਨੇ ਜਿਨ੍ਹਾਂ ਦੇ ਸਾਹਮਣੇ ਸ਼ਰਤ ਰੱਖੀ ਗਈ ਸੀ, ਇੱਕ ਪਾਸੇ ਮੌਤ ਹੈ ਤੇ ਇੱਕ ਪਾਸੇ ਜ਼ਿੰਦਗੀ ਹੈ, ਤੂੰ ਦੱਸ ਕੀ ਲੈਣਾ। ਤੇ ਉਹਨਾਂ ਨੇ ਹੱਸ ਹੱਸ ਕੇ ਕਿਸੇ ਨੇ ਚਰਖੜੀ ਤੇ ਚੜ੍ਹ ਗਿਆ, ਭਾਈ ਤਾਰੂ ਸਿੰਘ ਖੋਪਰ ਲਵਾ ਗਿਆ, ਭਾਈ ਮਨੀ ਸਿੰਘ ਬੰਦ ਬੰਦ ਕਟਵਾ ਗਿਆ, ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਮੀਰਾਕੋਟ ਵਾਲੇ, ਇਹ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸਤਾਰਾਂ ਸੌ ਚਾਲੀ ਦੇ ਵਿੱਚ ਆ ਕੇ, ਬਾਅਦ ਚ ਉਹਨਾਂ ਨੂੰ ਸ਼ਹਾਦਤ ਵੀ ਦੇਣੀ ਪਈ। ਸਤਾਰਾਂ ਸੌ ਪੰਤਾਲੀ ਦੇ ਵਿੱਚ ਫੜਿਆ ਗਿਆ ਭਾਈ ਮਹਿਤਾਬ ਸਿੰਘ ਮੀਰਾਕੋਟ ਵਾਲੇ। ਪਰ ਅਸੀਂ ਤਾਂ ਉਹਨਾਂ ਦਾ ਇਤਿਹਾਸ ਦਰਬਾਰ ਸਾਹਿਬ ਚੋਂ ਹੀ ਗਾਇਬ ਕਰਤਾ। ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਅੰਦਰ ਆ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਇਆ, ਉਹਨਾਂ ਦਾ ਤੇ ਅਸੀਂ ਇਤਿਹਾਸ ਹੀ ਉਡਾਤਾ। ਚਾਹੇ ਵੇਖ ਲਿਓ ਜਾ ਕੇ, ਕਿਤੇ ਨਹੀਂ ਲੱਭੇਗਾ ਉਹਨਾਂ ਦਾ ਜ਼ਿਕਰ। ਜਿਨ੍ਹਾਂ ਦਾ ਲੱਭ ਰਿਹਾ ਸੀ ਉਹ ਰੱਬ ਭਲੀ ਕਰੇ।
ਹਰ ਨਾਮ ਧਨ ਨਿਰਮਲ ਆਤੇ ਅਪਾਰਾ, ਗੁਰ ਕੈ ਸਬਦਿ ਭਰੇ ਭੰਡਾਰਾ। ਕਹਿੰਦੇ ਗੁਰੂ ਦੇ ਸ਼ਬਦ ਨਾਲ, ਗਿਆਨ ਨਾਲ ਭੰਡਾਰ ਭਰਿਆ ਪਿਆ ਹੈ। ਹਰ ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਕਹਿੰਦੇ ਨਾਮ ਧਨ ਤੋਂ ਬਗੈਰ ਬਾਕੀ ਸਾਰਾ ਕੁਝ ਆਤਮਿਕ ਮੌਤ ਮਾਰਨ ਵਾਲਾ ਜ਼ਹਿਰ ਹੀ ਹੈ। ਜਿਹੜਾ ਆਤਮਿਕ ਮੌਤ ਤੇ ਮਾਰ ਦਿੰਦਾ, ਉਹ ਕਿਸੇ ਵੀ ਤਰੀਕੇ ਨਾਲ ਮਰ ਜਾਂਦਾ ਹੈ ਮਨੁੱਖ, ਧਰਮ ਦੇ ਲਿਬਾਸ 'ਚ ਵੀ ਤੇ ਨਾ ਧਰਮ ਦਾ ਲਿਬਾਸ ਪਾ ਕੇ ਵੀ। ਸੰਸਾਰੀ ਤੌਰ ਤੇ ਰਾਜਨੀਤੀ 'ਚ ਆ ਕੇ ਮਰੀ ਜਾਂਦੇ ਨੇ, ਨਿਰੰਕਾਰੀ ਤੌਰ ਤੇ ਡੇਰੇ ਬਣਾ ਕੇ ਮਰੀ ਜਾਂਦੇ ਨੇ। ਹਰ ਪਾਸੇ ਅੱਜ ਇਹੋ ਜ਼ਹਿਰ ਚੱਲ ਰਿਹਾ ਹੈ। ਪਰ ਗੁਰੂ ਦਾ ਸ਼ਬਦ ਜਿਹਦੇ ਹਿਰਦੇ 'ਚ ਵਸ ਗਿਆ, ਉਹ ਕੋਈ ਕਰਮਾਂ ਵਾਲਾ ਬਚਦਾ ਏ, ਤੇ ਜਿਹੜਾ ਬਚ ਜਾਂਦਾ ਏ ਉਹ ਫਿਰ ਡੇਰੇ ਠਾਠਾਂ ਨਹੀਂ ਬਣਾਉਂਦਾ, ਉਹ ਸਾਦੀ ਜ਼ਿੰਦਗੀ ਜਿਉਂਦਾ ਏ। ਤੇ ਸਾਹਿਬ ਜੀ ਕਹਿੰਦੇ ਨੇ, ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਬਿਖ ਦਾ ਅਰਥ ਜ਼ਹਿਰ। ਮਾਇਆ ਮੋਹ ਜਲੇ ਅਭਿਮਾਨ। ਮਾਇਆ ਮੰਮੇ ਹੋੜਾ ਇਹਨੂੰ ਸਿਹਾਰੀ ਏ, ਇਹਨੂੰ ਮੋਹੇ ਨਹੀਂ ਪੜ੍ਹਨਾ। ਜੇ ਮੋਹੇ ਪੜ੍ਹਿਆ, ਮੋਹੇ ਦਾ ਅਰਥ ਮੈਂ ਮਾਇਆ ਦੇ ਮੋਹ ਵਿੱਚ ਫਸ ਗਿਆ। ਨਹੀਂ, ਇੱਥੇ ਆ ਮਾਇਆ ਦੇ ਮੋਹ ਵਿੱਚ ਕੌਣ ਫਸਿਆ ਹੈ? ਚਲੇ ਅਭਿਮਾਨ। ਸੰਸਾਰ ਦੇ ਲੋਕ ਜਿਹੜੇ ਬਿਖ ਨੂੰ ਇਕੱਠਾ ਕਰਦੇ ਨੇ, ਇੱਥੇ ਇੱਕ ਵਚਨ 'ਚ ਨਹੀਂ ਹੈ, ਬਹੁ ਵਚਨ ਦੇ ਵਿੱਚ ਹੈ। ਮਾਇਆ ਮੋਹ, ਮਾਇਆ ਦੇ ਮੋਹ ਵਿੱਚ, ਹੰਕਾਰ ਦੇ ਵਿੱਚ, ਮਾਇਆ ਮੋਹ ਜਲੇ ਅਭਿਮਾਨ, ਇੰਨੇ ਸੜੇ।